ਜੈ ਮਾਤਾ ਦੀ। ਹਾਂਜੀ, ਕਿ ਕਈ ਔਰਤਾਂ ਦੀ ਕੁੱਖ ਬੱਝੀ ਹੁੰਦੀ ਹੈ, ਕਈ ਵਾਰੀ ਕਈ ਰੁਕਾਵਟਾਂ ਕੁੱਖ ਤੇ ਪੈ ਜਾਂਦੀਆਂ ਹੈ, ਕੋਈ ਬਿਮਾਰੀ ਵੀ ਨਹੀਂ ਹੁੰਦੀ ਕਿ ਬੱਚਾ ਫਿਰ ਵੀ ਨਹੀਂ ਹੁੰਦਾ। ਆਪਾਂ ਡਾਕਟਰਾਂ ਤੋਂ ਟੈਸਟ ਵੀ ਕਰਵਾ ਲੈਂਦੇ ਹਾਂ, ਸਾਰਾ ਕੁਛ ਕਰਵਾਉਂਦੇ ਆ, ਪਰ ਬੱਚਾ ਫਿਰ ਵੀ ਗਰਭ ਨਹੀਂ ਰੁਕਦਾ, ਕਿ ਬੱਚਾ ਗਿਰ ਜਾਂਦਾ ਹੈ ਜਾਂ ਕਈਆਂ ਦੇ ਗਿਰ ਜਾਂਦਾ ਹੈ ਜਾਂ ਕਈਆਂ ਦੇ ਹੁੰਦਾ ਹੀ ਨਹੀਂ। ਅਤੇ ਉਪਾਅ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਇੱਕ ਨਾਰੀਅਲ ਲੈਣਾ, ਸਵਾ ਪਾ ਆਪਾਂ ਕਾਲੇ ਛੋਲੇ ਲੈਣੇ, ਸਵਾ ਪਾ ਕਾਲੇ ਆਪਾਂ ਮਾਂਹ ਲੈਣੇ ਆ, ਸੰਧੂਰ, ਮੌਲੀ, ਸਵਾ ਸਵਾ ਦੋ ਮੀਟਰ ਲਾਲ ਕੱਪੜਾ ਲੈਣਾ, ਨਾਰੀਅਲ ਲੈਣਾ ਪਾਣੀ ਵਾਲਾ। ਨਾਰੀਅਲ ਵਿੱਚ ਆਪਾਂ ਸਾਰਾ ਸਮਾਨ ਨੂੰ ਸੰਧੂਰ ਦੇ ਤਿਲਕ ਕਰਕੇ ਆਪਾਂ ਬੰਨ੍ਹ ਲੈਣਾ ਕੱਪੜੇ ਵਿੱਚ। ਬੰਨ੍ਹ ਕੇ ਆਪਾਂ ਆਪਣੇ ਸਿਰ ਤੋਂ ਉਲਟਾ ਘੁਮਾਉਣਾ, ਆਪਣੇ ਪੇਟ ਤੋਂ, ਧੁੰਨੀ ਤੋਂ ਉਲਟਾ ਘੁਮਾਉਣਾ ਹੈ। ਉਲਟਾ ਘੁਮਾ ਕੇ ਆਪਾਂ ਕਿੱਥੇ ਰੱਖਣਾ ਹੈ? ਜੰਡੀ ਜੰਡ ਜੋ ਹੁੰਦਾ ਹੈ, ਬਾਬੇ ਖੇਤਰਪਾਲ ਦਾ ਜੰਡ ਹੁੰਦਾ ਹੈ, ਆਪਾਂ ਉੱਥੇ ਮੱਥਾ ਟੇਕ ਆਉਣਾ ਹੈ। ਉਸ ਤੋਂ ਬਾਅਦ ਆਪਣੀ ਕੁੱਖ ਖੁੱਲ੍ਹ ਜਾਏਗੀ। ਜਿੰਨੀ ਮਰਜ਼ੀ ਕਿਸੇ ਦੀ ਬੰਧੀ ਹੋਈ ਹੈ ਜਾਂ ਕੁਛ ਵੀ ਹੈ, ਜਾਂ ਬੱਚਾ ਨਹੀਂ ਵੀ ਤੋੜ ਚੜ੍ਹਦਾ ਜਾਂ ਗਿਰਦਾ ਏ, ਪਰ ਬੱਚਾ ਗਰੰਟੀ ਸ਼ੁਦਾ ਗਰਭ ਪੈ ਜਾਏਗਾ ਅਤੇ ਬੱਚਾ ਤੋੜ ਵੀ ਚੜ੍ਹੇਗਾ ਅਤੇ ਕਿਸੇ ਤਰ੍ਹਾਂ ਦੀ ਕੋਈ ਵੀ ਰੁਕਾਵਟ ਨਹੀਂ ਪਏਗੀ। ਜੇ ਅਗਰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ, ਕਿਸੇ ਹੋਰ ਵੀ ਬੱਚੇ ਤੋਂ ਬਿਨਾਂ ਭੈਣ ਦੀ ਮਦਦ ਹੋ ਜਾਏਗੀ। ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ। ਧੰਨਵਾਦ ਜੀ।